ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਤੁਸੀਂ ਜੁੜਦੇ ਹੋ ਪੁਆਇੰਟ ਦੇ। ਸਾਰਿਆਂ ਨੂੰ ਪਤਾ, ਪਿਛਲੇ ਦਿਨਾਂ ਦੇ ਵਿੱਚ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਾ ਦਿਹਾੜਾ ਲੰਘ ਕੇ ਗਿਆ ਤੇ ਉਸ ਦਿਹਾੜੇ ਦੇ ਪ੍ਰਮੁੱਖ ਇੱਕ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਢਾਡੀ ਸਾਹਿਬ ਦੀਆਂ ਗੱਲਾਂ ਸੁਣਨ ਵਾਲੀਆਂ ਨੇ। ਅਗਰ ਤੁਹਾਨੂੰ ਵੀ ਗੱਲਾਂ ਵਧੀਆ ਲੱਗੀਆਂ ਤਾਂ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ, ਆਪਣਾ ਪਿਆਰ ਦਿਓ। ਆਓ ਵੀਡੀਓ ਸੁਣਦੇ ਹਾਂ।
ਗੱਲ ਥੋੜ੍ਹੀ ਕੌੜੀ ਆ ਤੇ ਝੱਲ ਲਿਓ ਹੁਣ। ਜਦੋਂ ਤਰਨ ਤਾਰਨ ਸਾਹਿਬ ਬਣਿਆ ਤੇ ਉਸ ਇਲਾਕੇ ਦੇ ਵਿੱਚ ਸਖੀ ਸਰਵਰੀਆਂ ਦਾ ਜ਼ੋਰ ਆ। ਸਖੀ ਸਰਵਰੀਏ ਕੌਣ ਹੋਣ? ਆਹ ਲੱਖਾਂ ਦੇ ਦਾਤੇ ਵਾਲੇ, ਆਹ 786 ਵਾਲੇ, ਜਿਨ੍ਹਾਂ ਨੂੰ ਤੁਸੀਂ ਲਾਲਾਂ ਵਾਲਾ ਕਹਿੰਦੇ ਜੇ, ਜੈ ਮਸਤਾਂ ਦੀ, ਜੈ ਸਾਈਂ, ਜੈ ਮਸਤਾਂ ਦੀ ਕਰਦੇ ਫਿਰਦੇ ਹੋ। ਉਹਨਾਂ ਚੋਂ ਇੱਕ ਬੰਦਾ ਬੜਾ ਮਸ਼ਹੂਰ ਆ, ਜਿਹਦੇ ਦਰਬਾਰ ਵੱਲ ਨੂੰ ਜਾਂ ਜਿਹਦੇ ਪਿੰਡ ਵੱਲ ਨੂੰ ਸਾਡੇ ਚੋਂ ਬਹੁਤੇ ਚੰਗੇ ਭਲੇ ਸਰਦਾਰਾਂ ਦੇ ਘਰਾਂ ਦੇ ਵਿੱਚ ਵੀ ਹੱਥ ਜੋੜ ਕੇ ਮੂੰਹ ਕਰਕੇ ਕਹਿੰਦੇ, "ਬਾਬਾ ਸ਼ੇਖ ਫਤਿਹ ਵਾਲਿਆ, ਲਵੇਰਾ ਦਵੀਂ, ਦੁੱਧ ਲੈ ਕੇ ਆਵਾਂਗੇ, ਖੀਰ ਲੈ ਕੇ ਆਵਾਂਗੇ।" ਸਭ ਤੋਂ ਵੱਡੇ ਕਾਤਲਾਂ 'ਚ ਸ਼ੇਖ ਫਤਿਹ ਹੋਣੀਂ ਆਉਂਦੇ ਆ। ਅਸੀਂ ਭਰਿਆ ਡੋਲ ਸ਼ੇਖ ਫਤਿਹ ਦੇ ਤੇ ਆਉਂਦਿਆਂ ਰੱਬ ਦਾ, ਮਹਾਰਾਜ ਦਾ ਲਾਹਮਾ ਲਾਹੁਣ ਵਾਸਤੇ ਖਾਲੀ ਡੋਲ ਭੜਕਾਉਂਦੇ ਆਉਂਦੇ ਆ, ਨਾਲੇ ਆ ਹੋ ਜਾਂਦੇ ਆ ਤਰਨ ਤਾਰਨ ਮਾੜਾ ਜਿਹਾ ਵੀ, ਇੱਧਰ ਵੀ ਹੋ ਹੀ ਜਾਂਦੇ ਆ। ਪਹਾੜਾ ਤੁਸੀਂ ਨਾ ਪਾਓ ਗਾਂ ਮੱਝ ਨੂੰ, ਵੰਡ ਤੁਸੀਂ ਨਾ ਪਾਓ, ਟਾਈਮ ਨਾਲ ਨਵ੍ਹਾਓ ਤੁਸੀਂ ਨਾ, ਤੇ ਪਾਈਆ ਹੀ ਦੁੱਧ ਨਿਕਲਣਾ ਨਾ। ਸ਼ੇਖ ਫਤਿਹ ਉੱਥੇ ਕੀ ਕਰੂ? ਤੁਸੀਂ ਨਿਊਜ਼ੀਲੈਂਡ ਚਲੇ ਜਾਓ, ਡੈਨਮਾਰਕ ਚਲੇ ਜਾਓ, ਕੁਇੰਟਲ ਕੁਇੰਟਲ ਗਾਵਾਂ ਦੁੱਧ ਦਿੰਦੀਆਂ, ਉੱਥੇ ਤੇ ਇੱਕ ਵੀ ਸ਼ੇਖ ਫਤਿਹ ਨਹੀਂ ਹੈਗਾ। ਇਹ ਗੱਲ ਮੈਂ ਤੁਹਾਨੂੰ ਇਸ ਕਰਕੇ ਸੁਣਾਈ ਆ, ਜੇ ਸਿੱਖਾਂ ਦੇ ਧੀਆਂ ਪੁੱਤ ਜੇ, ਜੇ ਪਹਿਲਾਂ ਕੋਈ ਚਲ ਗਿਆ ਵਾ, ਸੋ ਚਲ ਗਿਆ ਵਾ। ਨਵਿਆਂ ਨੂੰ ਮੈਂ ਬੇਨਤੀ ਕਰੂੰਗਾ, ਇਹ ਨਾ ਹੋਵੇ ਵੀ ਇੱਕ ਬੰਨੇ ਗੁਰੂ ਅਰਜਨ ਦੇਵ ਨੂੰ ਵੀ ਮੱਥਾ ਟੇਕੀ ਜਾਓ ਤੇ ਇੱਕ ਬੰਨੇ ਗੁਰੂ ਅਰਜਨ ਦੇਵ ਦੇ ਕਾਤਲਾਂ ਦੀਆਂ ਕਬਰਾਂ ਤੇ ਜਾ ਕੇ ਵੀ ਖੀਰਾਂ ਚੜ੍ਹਾਈ ਜਾਓ। ਪਾਸਾ ਇੱਕ ਕਰਕੇ ਰੱਖੋ, ਦੋਵਾਂ ਬੇੜੀਆਂ 'ਚ ਵੱਟੇ ਪੈਰ ਰੱਖਣ ਦਾ ਫਾਇਦਾ ਕੋਈ ਨਹੀਂ। ਅੱਜ ਵੀ ਡੁੱਬੋਗੇ ਤੇ ਕੱਲ੍ਹ ਵੀ ਡੁੱਬੋਗੇ। ਪਰ ਮੈਨੂੰ ਪਤਾ ਮੇਰੀ ਮੰਨਣੀ ਕਿਹਨੇ, ਅਸੀਂ ਤੇ ਕਹਿਣ ਜੋਗੇ ਹੀ ਆਂ। ਬਹੁਤੇ ਆਖਣਾ, "ਲੈ, ਐਵੇਂ ਮਰੀ ਜਾਂਦਾ।" ਉੱਥੇ ਜਾ ਕੇ ਸਾਡੀ ਗੱਡੀ ਨਾ ਚੜ੍ਹੀ ਸੜਕ ਦੇ ਉੱਤੇ ਤੇ ਬਹੁਤੇ ਆਖਣਾ, "ਲੈਂਦਾ ਸੀ ਫੱਕਰਾਂ ਨਾਲ ਪੰਗੇ, ਅਗਲਾ ਗੱਡੀ ਵੀ ਨਹੀਂ ਤਾਂਹ ਚੜ੍ਹਨ ਦਿੱਤੀ ਇਹਦੀ।" ਬਹੁਤਿਆਂ ਬੜੇ ਕੋਈ ਫੱਕਰ ਵੱਲ ਹੋਏ ਨਾ, ਗੁਰੂ ਅਰਜਨ ਦੇਵ ਥੋੜ੍ਹਾ ਜ਼ਾਹਰਾ ਉਹਨਾਂ ਵਾਸਤੇ, ਉਹਨਾਂ ਵਾਸਤੇ ਸ਼ੇਖ ਫਤਿਹ ਜ਼ਿਆਦਾ ਜ਼ਾਹਰਾ ਵਾ। ਸਭ ਤੋਂ ਪਹਿਲਾ ਕਾਰਨ ਆ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਦਾ ਆ ਸ਼ੇਖ ਫਤਿਆ ਲਾਣਾ। ਇਹ ਕਬਰਾਂ ਵਾਲੇ, ਇਹ ਸਮਾਧਾਂ ਵਾਲੇ, ਇਹ 786 ਵਾਲੇ, ਲਾਲਾਂ ਵਾਲੇ, ਦੂਜੇ ਤੀਜੇ। ਆ ਦੁਆਬੇ ਵਿੱਚ ਤੇ ਨਵੀਂ ਹਵਾ ਉੱਡੀ, ਮੈਂ ਅੱਜ ਦੁਆਬੇ ਚੋਂ ਆਇਆ ਆਂ। ਜੈ ਮਸਤਾਂ ਦੀ। ਜੋ ਸੁਲਫੇ ਸੂਟੇ ਲਾਉਣ ਵਾਲਾ ਨੰਗ ਧੜੰਗ ਬੰਦਾ ਅਸੀਂ ਜੈ ਮਸਤ ਬਣਾ ਦਿੱਤਾ। ਮਸਤੀ ਪੁੱਛਣੀ ਆ ਤੇ ਗੁਰੂ ਅਰਜਨ ਦੇਵ ਨੂੰ ਪੁੱਛੋ ਕਿ ਤੱਤੀ ਤਵੀ ਤੇ ਬਹੀਦਾ ਕਿੱਦਾਂ ਵਾ। ਮਸਤੀ ਤੇ ਗੁਰੂ ਅਰਜਨ ਦੇਵ ਦੇ ਕੋਲ ਆ। ਜੇ ਮਸਤੀ ਪੁੱਛਣੀ ਆ ਤੇ ਕਦੀ ਗੁਰੂ ਗੋਬਿੰਦ ਸਿੰਘ ਦੇ ਵੱਡੇ ਪੁੱਤਾਂ ਨੂੰ ਪੁੱਛ ਕੇ ਵੇਖੋ ਵੀ 40 ਲੱਖ ਦਾ ਪਥਾੜ ਭੰਨੀ ਦਾ ਕਿਵੇਂ ਆ। ਮਸਤ ਤੇ ਉਹ ਵਾ।
ਜੇ ਮਸਤੀ ਪੁੱਛਣੀ ਆ ਤੇ ਬਹੁਤੀ ਦੂਰ ਜਾਣ ਦੀ ਗੱਲ ਨਹੀਂ। ਮਸਤ ਉਹ ਨਹੀਂ ਜਿਹੜੇ ਸੁਲਫੇ ਸੂਟੇ ਲਾਈ ਜਾਂਦੇ ਆ। ਮਸਤੀ ਪੁੱਛਣੀ ਆ ਤੇ ਬਾਬੇ ਦੀਪ ਸਿੰਘ ਨੂੰ ਜਾ ਕੇ ਪੁੱਛੋ, ਸੀਸ ਤਲੀ ਤੇ ਟਿਕਾਈ ਦਾ ਕਿੱਦਾਂ ਵਾ। ਤੁਹਾਡੇ ਕੋਲ ਤੇ ਮਸਤ ਹੈਗੇ। ਤੇ ਜਿਹਨੂੰ ਐਸ ਗੁਰੂ ਦੇ ਘਰੋਂ ਕੱਖ ਨਹੀਂ ਨਾ ਮਿਲਿਆ, ਤੇ ਯਾਦ ਰੱਖਿਓ, ਉਹਨੂੰ ਕਿਤਿਓਂ ਵੀ ਕੱਖ ਨਹੀਂ ਜੇ ਮਿਲਣਾ, ਕਿਤਿਓਂ ਵੀ ਕੱਖ ਨਹੀਂ ਜੇ ਮਿਲਣਾ। ਮੈਂ ਜੈਕਾਰਾ ਲਵਾਉਣਾ ਵਾ ਤੁਹਾਡੇ ਕੋਲੋਂ, ਕੋਈ ਬੰਦਿਸ਼ ਨਹੀਂ। ਬਾਂਹ ਖੜ੍ਹੀ ਕਰਨੀ ਹੋਊ ਕਰਿਓ, ਨਾ ਕਰਨੀ ਹੋਊ ਨਾ ਕਰਿਓ, ਕੋਈ ਬੰਦਿਸ਼ ਨਹੀਂ। ਮੈਂ ਆਪਣਾ ਇੱਕ ਫਰਜ਼ ਅਦਾ ਕਰਨ ਲੱਗਾ, ਬੁਲਾਰਾ ਹੋਣ ਦੇ ਨਾਤੇ, ਢਾਡੀ ਹੋਣ ਦੇ ਨਾਤੇ। Dhadi Singh ਲਾਉਣਗੇ ਜੈਕਾਰਾ, ਕੁਝ ਨਹੀਂ ਕਹਿੰਦਾ। ਇੱਕ ਅਰਦਾਸ ਕਰ ਦਿਓ ਕਿ ਅੱਜ ਤੋਂ ਬਾਅਦ ਇਹਨਾਂ ਕਬਰਾਂ ਵਾਲਿਆਂ ਦੇ ਦਰਬਾਰਾਂ 'ਚ ਨਹੀਂ ਜਾਵਾਂਗੇ। ਜੋ ਮਰਜ਼ੀ ਹੋ ਜੇ, ਟਾਈਮ ਔਖਾ ਵੇਖ ਲਈਏ, ਸੌਖਾ ਵੇਖ ਲਈਏ। ਤੇ ਭਾਊਆਂ ਨੂੰ ਬੇਨਤੀ ਆ ਵੀ ਬਾਹਾਂ ਮੇਰੇ ਵੱਲ ਵੇਖ ਕੇ ਖੜ੍ਹੀਆਂ ਕਰਿਓ, ਉਧਰ ਨੂੰ ਨਾ ਵੇਖਿਓ, ਕਿਉਂਕਿ ਉਧਰਲੇ ਬੰਨੇ ਜਿਹੜਾ ਮਹਿਕਮਾ ਤੁਹਾਡੇ ਘਰਾਂ 'ਚੋਂ ਬੈਠਾ ਨਾ, ਉਹ ਬਹੁਤਾ ਜਾਣ ਵਾਲਾ ਤੇ ਉਧਰੋਂ ਵੱਜਣੀ ਆ ਘੂਰੀ ਵੀ ਕਰ ਬਾਹਾਂ ਠਾਹ, ਤੂੰ ਬਾਹਾਂ ਚੁੱਕੀ ਜਾਣਾ ਢਾਡੀ ਦੇ ਮਗਰ ਲੱਗ ਕੇ। ਬਾਹਾਂ ਕਰਿਓ ਮੇਰੇ ਵੱਲ ਵੇਖ ਕੇ ਖੜ੍ਹੀਆਂ, ਤੇ ਕਰਿਓ ਜ਼ਰੂਰ। ਬੰਦਿਸ਼ ਕਿਸੇ ਨੂੰ ਨਹੀਂ, ਜਿਹਨੇ ਠਾਹ ਕਰਨੀ ਉਹ ਠਾਹ ਰੱਖੇ, ਕੋਈ ਗੱਲ ਨਹੀਂ, ਮੈਂ ਗੁੱਸਾ ਨਹੀਂ ਕਰੂੰਗਾ ਇਸ ਗੱਲ ਦਾ। ਪਰ ਇੰਨਾ ਕੁ ਪਤਾ ਲੱਗ ਜੂਗਾ ਕਿ ਇੱਕ ਬੰਨੇ ਗੁਰੂ ਅਰਜਨ ਦੇਵ ਨੂੰ ਵੀ ਮੱਥਾ ਟੇਕਣਾ ਤੇ ਇੱਕ ਬੰਨੇ ਗੁਰੂ ਅਰਜਨ ਦੇਵ ਦੇ ਕਾਤਲਾਂ ਨੂੰ ਵੀ ਮੱਥਾ ਟੇਕਣਾ, ਫਿਰ ਇੱਕ ਪਾਸਾ ਤੇ ਹੋ ਜੂਗਾ ਨਾ। ਜੈਕਾਰਾ Dhadi Singh ਲਾਉਣਗੇ, ਅਰਦਾਸ ਤੁਸੀਂ ਕਰ ਦਿਓ, ਸੱਚੇ ਪਾਤਸ਼ਾਹ ਔਖਾ ਸੌਖਾ ਟਾਈਮ ਵੇਖ ਲਈਏ, ਮਾੜੇ ਤੋਂ ਮਾੜੇ ਦਿਨ ਵੇਖ ਲਈਏ, ਪਰ ਤੇਰੇ ਦਰਬਾਰ ਤੋਂ ਬਾਅਦ ਕਿਸੇ ਦੂਜੀ ਥਾਂ ਤੇ ਜਾ ਕੇ ਸਾਡਾ ਸਿਰ ਨਹੀਂ ਝੁਕੇਗਾ।
ਸਤਿ ਸ੍ਰੀ ਅਕਾਲ।
ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਸਾਰੀ ਸੰਗਤ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਲਓ ਜੀ।
ਇਹ ਆਪਾਂ ਸਿੰਘ ਸਾਹਿਬ ਦੀਆਂ ਕੁਝ ਗੱਲਾਂ ਸੁਣੀਆਂ ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਤੋਂ ਵੱਡੀ ਸ਼ਹੀਦੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਿਹੀ ਸ਼ਹੀਦੀ ਅੱਜ ਕੱਲ੍ਹ ਦੁਨੀਆ ਦੇ ਵਿੱਚ ਨਾ ਕੋਈ ਹੋਈ ਆ ਤੇ ਨਾ ਕੋਈ ਕਰ ਸਕਦਾ। ਕਿਸੇ ਦਾ ਆਪਣੇ ਪੁੱਤ ਮਰਾਉਣ ਨੂੰ ਦਿਲ ਨਹੀਂ ਕਰਦਾ ਤੇ ਗੁਰੂ ਅਰਜਨ ਦੇਵ ਜੀ ਵਾਂਗ ਕੋਈ ਤੱਤੀ ਤਵੀ ਤੇ ਬੈਠ ਕੇ ਆਪਣੇ ਸ਼ੀਸ਼ ਵਿੱਚ ਤੱਤੀ ਰੇਤ ਨਹੀਂ ਪਾ ਸਕਦਾ। ਇਹਨਾਂ ਦੀ ਸ਼ਹੀਦੀਆਂ ਨੂੰ ਕੋਟਨ ਕੋਟ ਪ੍ਰਣਾਮ।